ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ America ਦੇ ਡਰਾਈਵਰ Harjinder Singh, ਜਿਨ੍ਹਾਂ ਉੱਤੇ ਕਾਫੀ ਵੱਡੀ ਮੁਸੀਬਤ ਪਈ ਹੈ Florida ਸ਼ਹਿਰ ਦੇ ਵਿੱਚ, ਜਿੱਥੇ ਇੱਕ ਵੱਡਾ ਹਾਦਸਾ ਵਾਪਰਿਆ, ਜਿਹਦੇ ਵਿੱਚ ਤਿੰਨ ਅਮਰੀਕੀ ਜਿਹੜੇ ਨਾਗਰਿਕ ਦੀ ਮੌਤ ਹੋ ਗਈ ਤੇ ਉਹਨਾਂ ਨਾਗਰਿਕਾਂ ਦੀ ਜਿਹੜੀ ਹੈ ਸਜ਼ਾ ਵਾਸਤੇ ਵਾਰ-ਵਾਰ ਉੱਥੋਂ ਦੇ ਲੋਕ ਕਹਿ ਰਹੇ ਨੇ ਕਿ Harjinder Singh ਨੂੰ ਜਿਹੜੀ ਹੈ ਪੰਤਾਲੀ ਸਾਲ ਦੀ ਉਮਰ ਕੈਦ ਹੋਣੀ ਚਾਹੀਦੀ ਹੈ। ਲੇਕਿਨ ਦੂਸਰੇ ਪਾਸੇ ਜੇਕਰ ਗੱਲ ਕਰੀਏ ਤਾਂ ਜਿੱਥੇ ਅਰਦਾਸਾਂ ਪੰਜਾਬ ਦੀਆਂ ਕਹਿ ਲਈਏ, ਸਾਰੇ ਪਰ ਭਰੇ ਦੇਸ਼ ਦੀਆਂ ਕਹਿ ਲਈਏ, ਤੇ ਵਾਰ-ਵਾਰ ਉਹਨਾਂ ਅਰਦਾਸਾਂ ਨੇ ਕਿਤੇ ਨਾ ਕਿਤੇ ਆਪਣਾ ਕੰਮ ਕਰਨਾ ਦਿਖਾ ਦਿੱਤਾ ਹੈ, ਕਿਉਂਕਿ Harjinder Singh ਦੇ ਹੱਕ ਦੇ ਵਿੱਚ ਕਾਫੀ ਲੋਕ ਸਾਹਮਣੇ ਆਏ, ਜਿੱਥੇ ਚਾਲੀ ਲੱਖ ਤੋਂ ਪਲੱਸ ਜਿਹੜੀਆਂ ਨੇ ਪਟੀਸ਼ਨਾਂ ਪੈ ਗਈਆਂ ਤੇ ਦੂਸਰੇ ਪਾਸੇ ਜਿਹੜੇ ਖਾਲਿਸਤਾਨੀ ਨੇ ਪੰਨੂ, ਉਹ ਵੀ ਕੱਲ ਉਹਦੇ ਹੱਕ ਵਿੱਚ ਨਿਕਲ ਕੇ ਸਾਹਮਣੇ ਆਏ। ਉਹਨਾਂ ਨੇ ਕਿਹਾ ਕਿ ਇਹ ਗਲਤੀ ਜਾਣ ਬੁੱਝ ਕੇ ਨਹੀਂ ਕੀਤੀ ਗਈ, ਇਹ ਇੱਕ ਹਾਦਸਾ ਵਾਪਰਿਆ ਹੈ ਤੇ ਇੱਕ ਹਾਦਸੇ ਦੀ ਇੱਕ ਵੱਡੀ ਜਿਹੜੀ ਸਜ਼ਾ ਨਹੀਂ ਹੋਣੀ ਚਾਹੀਦੀ। ਉਹਨਾਂ ਨੇ ਕਿਹਾ ਕਿ ਮੈਂ ਜਿਹੜਾ ਹੈ ਡੋਨਲਡ ਟਰੰਪ ਨੂੰ ਵੀ ਮਿਲਾਂਗਾ ਤੇ ਜਿਹੜਾ ਹੈ ਅਮਰੀਕੀ ਗਵਰਨਰ ਨੂੰ ਵੀ ਮਿਲਾਂਗਾ, ਜਿੱਥੇ ਅਸੀਂ ਰਿਕੁਐਸਟ ਪਾਵਾਂਗੇ ਕਿ ਏਡੀ ਵੱਡੀ ਸਜ਼ਾ ਨਾ ਦਿੱਤੀ ਜਾਵੇ। ਤੇ ਦੂਸਰੇ ਪਾਸੇ ਤੁਹਾਨੂੰ ਦੱਸ ਦਿੰਦੇ ਆ ਕਿ ਜਿੱਥੇ America ਦੇ ਵਿੱਚ ਬੈਠੇ ਪੰਜਾਬੀ ਜਾਂ ਫਿਰ ਦੇਸ਼ ਭਰ ਦੇ ਵਿੱਚ ਬੈਠੇ ਪੰਜਾਬੀਆਂ ਵੱਲੋਂ ਅਰਦਾਸਾਂ ਕੀਤੀਆਂ ਗਈਆਂ ਤੇ ਜਿੱਥੇ ਕੱਲ ਇੱਕ ਵੱਡੀ ਰਾਹਤ ਮਿਲੀ ਹੈ Harjinder Singh ਨੂੰ। ਤੁਹਾਨੂੰ ਦੱਸ ਦਈਏ ਕਿ ਭਾਵੇਂ ਵੱਖ-ਵੱਖ ਚੈਨਲਾਂ ਤੇ ਪੰਤਾਲੀ ਸਾਲ ਦੀ ਜਿਹੜੀ ਹੈ ਸਜ਼ਾ ਸੁਣਾਉਣ ਬਾਰੇ ਗੱਲ ਕੀਤੀ ਜਾ ਰਹੀ ਹੈ, ਅਸਲ ਵਿੱਚ ਉਹ ਝੂਠੀ ਹੈ, ਕਿਉਂਕਿ Harjinder Singh ਨੂੰ ਉਹਦੇ ਵਿੱਚੋਂ ਇੱਕ ਵਾਰ ਰਾਹਤ ਮਿਲੀ ਹੋਈ ਹੈ, ਉਹਨਾਂ ਨੂੰ ਆਪਣਾ ਵਕੀਲ ਕਰਨ ਲਈ ਦਿੱਤਾ ਗਿਆ ਹੈ ਟਾਈਮ। ਤੇ ਦੂਸਰੇ ਪਾਸੇ ਉੱਥੋਂ ਦੇ ਗਵਰਨਰ ਦੀ ਇੱਕ ਵੱਡੀ ਵੱਡਾ ਐਲਾਨ ਹੋਇਆ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ America ਵਿੱਚ ਗ੍ਰਿਫਤਾਰ ਪੰਜਾਬੀ Truck Driver Harjinder Singh ਨਾਲ ਕੋਈ ਨਰਮੀ ਨਹੀਂ ਵਰਤੀ ਜਾਵੇਗੀ, ਉਸ ਨੂੰ ਕਾਨੂੰਨ ਮੁਤਾਬਕ ਵੱਧ ਤੋਂ ਵੱਧ ਸਜ਼ਾ ਮਿਲਣ ਦੇ ਅਸਾਰ ਹਨ। ਜੀ ਹਾਂ, Florida ਦੇ ਗਵਰਨਰ ਰੋਨ ਡੈਸਟਿਨ ਨੇ ਸਾਫ਼ ਲਫ਼ਜ਼ਾਂ ਵਿੱਚ ਆਖ ਦਿੱਤਾ ਕਿ Harjinder Singh ਚੰਗੀ ਤਰ੍ਹਾਂ ਜਾਣਦਾ ਸੀ ਕਿ ਟਰੱਕ ਚਲਾਉਣ ਕਾਬਲ ਨਹੀਂ, ਪਰ ਉਹਨੇ ਬਾਵਜੂਦ ਸਟੀਅਰਿੰਗ ਵੀਲ ਤੇ ਬੈਠ ਕੇ ਵੱਡੀ ਲਾਪਰਵਾਹੀ ਵਰਤਦਿਆਂ ਯੂ ਟਰਨ ਲੈਣ ਦਾ ਯਤਨ ਕੀਤਾ, ਜੋ ਬੇਹੱਦ ਖਤਰਨਾਕ ਹੈ। ਡੈਂਟਿਸ ਡੈਸੈਂਟਿਸ ਨੇ ਕਿਹਾ ਕਿ Harjinder Singh ਦੇ ਹੱਕ ਵਿੱਚ ਚਲਾਈ ਮੁਹਿੰਮ ਰਾਹੀਂ ਉਸ ਨੂੰ ਬੇਕਸੂਰ ਸਾਬਤ ਕਰਨ ਦੇ ਯਤਨ ਕੀਤੇ ਜਾ ਰਹੇ ਹਨ, ਇੱਥੋਂ ਤੱਕ ਕਿ ਉਹਨੂੰ ਪੀੜਤ ਦਰਸਾਉਣ ਦੀਆਂ ਕੋਸ਼ਿਸ਼ਾਂ ਵੀ ਹੋ ਰਹੀਆਂ ਨੇ ਤੇ Florida ਸਰਕਾਰ ਇਹਨਾਂ ਨਾਲ ਬਿਲਕੁਲ ਵੀ ਸਹਿਮਤ ਨਹੀਂ। ਗਵਰਨਰ ਨੇ ਦਲੀਲ ਦਿੱਤੀ ਕਿ ਪਟੀਸ਼ਨ ਤੇ ਦਸਤਖਤ ਕਰਨ ਵਾਲਿਆਂ ਤੋਂ ਜ਼ਿਆਦਾਤਰ ਵਿਦੇਸ਼ੀ ਨਾਗਰਿਕ ਹਨ ਅਤੇ ਮਾਮਲਾ America ਨਾਲ ਸੰਬੰਧ ਹੈ। ਦੂਜੇ ਪਾਸੇ Harjinder Singh ਨੂੰ ਹਾਦਸੇ ਤੋਂ ਤੁਰੰਤ ਬਾਅਦ ਗ੍ਰਿਫਤਾਰ ਨਾ ਕੀਤੇ ਜਾਣ ਦੇ ਸਵਾਲ ਤੇ ਰੋਨ ਡਿਸਟਨ ਨੇ ਕਿਹਾ ਕਿ Florida ਹਾਈਵੇ ਪੈਟਰੋਲ ਦੇ ਅਫਸਰਾਂ ਦੀ ਮੁੱਖ ਤਰਜੀਹ ਹਾਦਸੇ ਦੇ ਸ਼ਿਕਾਰ ਲੋਕਾਂ ਨੂੰ ਹਸਪਤਾਲ ਪਹੁੰਚਾਉਣਾ ਅਤੇ ਹਾਈਵੇ ਤੇ ਆਵਾਜਾਈ ਬਹਾਲ ਕਰਨਾ ਸੀ। ਪਹਿਲੀ ਨਜ਼ਰੇ ਇਹ ਅਪਰਾਧਕ ਮਾਮਲਾ ਮਹਿਸੂਸ ਹੋਇਆ ਅਤੇ ਹਰਜਿੰਦਰ ਨੇ ਆਪਣੇ ਸਾਥੀ ਹਰਨੀਤ ਸਿੰਘ ਨਾਲ ਫਰਾਰ ਹੋ ਕੇ ਮੌਕਾ ਮਿਲ ਗਿਆ। ਹਿਲ ਹਿਲਜ਼ਬਰੋ ਕਾਊਂਟੀ ਐਵੀਏਸ਼ਨ ਅਥਾਰਟੀ ਨੇ ਇੱਕ ਸਮਾਗਮ ਦੌਰਾਨ ਮੀਡੀਆ ਨਾਲ ਗੱਲਬਾਤ ਕਰਦੇ Florida ਦੇ ਗਵਰਨਰ ਨੇ ਕਿਹਾ ਕਿ ਹਾਦਸੇ ਦੇ ਚਸ਼ਮਦੀਦ ਕਾਲੇ ਰੰਗ ਦੀ ਕ੍ਰਾਈਸਲਰ ਮਿੰਨੀ ਵੈਨ ਵਿੱਚ ਸਵਾਰ ਤਿੰਨ ਜਾਣੇ ਸਨ, ਪਰ ਬਦਕਿਸਮਤੀ ਨਾਲ ਤਿੰਨਾਂ ਦੀ ਮੌਤ ਹੋ ਗਈ। ਦੂਜੇ ਪਾਸੇ ਹਰਜਿੰਦਰ ਸਿੰਘ ਦੇ ਸਾਥੀ ਹਰਮੀਤ ਸਿੰਘ ਨੂੰ ਅੰਗਰੇਜ਼ੀ ਨਹੀਂ ਆਉਂਦੀ। ਹਾਲਤ ਦੇ ਮੱਦੇਨਜ਼ਰ ਹਾਈਵੇ ਪੈਟਰੋਲ ਦੇ ਅਫਸਰਾਂ ਦਾ ਪਹਿਲਾ ਕੰਮ ਹਾਦਸੇ ਦੇ ਕਾਰਨ ਸਾਹਮਣੇ ਲਿਆਉਣਾ ਬਣ ਪਿਆ ਅਤੇ ਟਰੱਕ ਦੇ ਡੈਸ਼ਕੈਮ ਵਿੱਚ ਰਿਕਾਰਡ ਵੀਡੀਓ ਦੀ ਜਿਹੜੀ ਘੋਖ ਕੀਤੀ ਗਈ। ਇੱਥੇ ਦੱਸਣਾ ਬਣਦਾ ਸੀ ਕਿ ਹਰਮੀਤ ਸਿੰਘ ਮੀਡੀਆ ਨਾਲ ਗੱਲਬਾਤ ਦੇ ਕੁਝ ਹਿੱਸੇ ਸਾਹਮਣੇ ਆ ਰਹੇ ਹਨ। ਤਾਂ ਹੁਣ ਗਵਰਨਰ ਦਾ ਇਹ ਐਲਾਨ ਹੋਇਆ ਹੈ ਕਿ ਅਸੀਂ ਜਿਹੜਾ ਹੈ ਪਹਿਲਾਂ ਸਾਰੀ ਪੁੱਛਗਿੱਛ ਕਰਾਂਗੇ, ਕਿਉਂਕਿ ਜਿਹੜਾ ਹੈ ਉਹਨਾਂ ਦੇ ਮੁਤਾਬਿਕ ਜਿਹੜੀ ਇਹ ਸਜ਼ਾ ਬਣਦੀ ਹੈ। ਲੇਕਿਨ ਗਵਰਨਰ ਨੇ ਇਹ ਵੀ ਗੱਲ ਕਹੀ ਹੈ ਨਾਲ ਦੀ ਨਾਲ ਕਿ ਅਸੀਂ ਇਹਦੇ ਉੱਤੇ ਜਾਣਕਾਰੀ ਇੱਕ ਡੂੰਘੇ ਅਸਾਰ ਨਾਲ ਕਰਾਂਗੇ, ਕਿਉਂਕਿ ਇੱਕ ਪਾਸੇ ਇਹਦੀ ਜਿਹੜੀ ਹੈ ਲਾਪਰਵਾਹੀ ਬਣਦੀ ਹੈ, ਲੇਕਿਨ ਜਦੋਂ ਕਿ ਵਾਰ-ਵਾਰ ਪਟੀਸ਼ਨਾਂ ਵੀ ਪਾਈਆਂ ਗਈਆਂ, ਉਹ ਪਟੀਸ਼ਨਾਂ ਨੂੰ ਵੀ ਇੱਕ ਵਾਰੀ ਰੱਦ ਕਰਨ ਦੀ ਗੱਲ ਕੀਤੀ। ਉਹ ਕਹਿੰਦੇ ਕਿ ਇਹ ਇਹ ਜਿਹੜੇ ਨੇ ਦੇਸ਼ ਤੋਂ ਬਾਹਰ ਦੇ ਲੋਕਾਂ ਦੀਆਂ ਪਟੀਸ਼ਨਾਂ ਨੇ, ਨਾ ਕਿ ਇਹ ਜਿਹੜੇ ਨੇ America ਦੇ ਵਿੱਚ ਰਹਿੰਦੇ ਲੋਕਾਂ ਦੀਆਂ ਨੇ। ਲੇਕਿਨ ਹੁਣ ਜਿਹੜੇ ਨੇ ਪੰਨੂ ਨੇ, ਉਹਨਾਂ ਨੇ ਕਿਹਾ, ਜਿਹੜੇ ਖਾਲਿਸਤਾਨ ਦੇ ਨੇ ਆਗੂ ਨੇ, ਉਹਨਾਂ ਨੂੰ ਆਪਾਂ ਇਹ ਕਹਿ ਸਕਦੇ ਹਾਂ ਕਿ ਉਹਨਾਂ ਵੱਲੋਂ ਹੁਣ ਗੱਲ ਕੀਤੀ ਜਾਏਗੀ ਕਿ ਇਹਨਾਂ ਪਟੀਸ਼ਨਾਂ ਦੀ ਨੂੰ ਰੱਦ ਕਰਨਾ ਹੈ ਜਾਂ ਅੱਗੇ ਜਾ ਕੇ ਜਿਹੜਾ ਹੈ ਕੇਸ ਕਿਸ ਤਰ੍ਹਾਂ ਹੈਂਡਲ ਕਰਨਾ ਹੈ, ਕਿਉਂਕਿ ਪੰਜਾਬੀ ਹੀ ਪੰਜਾਬੀ ਦੇ ਦੇਸ਼ ਭਰ ਦੇ ਵਿੱਚ ਕੰਮ ਆਉਂਦਾ ਤੇ ਉਹਨਾਂ ਵੱਲੋਂ ਹੁਣ ਕਿੱਥੋਂ ਤੱਕ ਡੋਨਲਡ ਟਰੰਪ ਤੱਕ ਕਿੱਥੋਂ ਤੱਕ ਲੈ ਕੇ ਜਾਈ ਜਾਏਗੀ ਗੱਲ, ਇਹ ਤਾਂ ਹੁਣ ਆਉਣ ਵਾਲਾ ਟਾਈਮ ਹੀ ਦੱਸੇਗਾ। ਧੰਨਵਾਦ।